ਮਹੱਲਾ ਪਹਿਲਾ, ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਜਲ ਕੈਹਾ ਚਿਲਕਣਾ, ਘੋਟਿਮ ਕਾਲੜੀ ਮਸ। ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾ ਤਿਸ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਉਨੱਤੀ ਤੇ ਸੁਭਾਇਮਾਨ ਸੂਹੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਛੇਵੇਂ ਘਰ ਵਿੱਚ ਗਾਉਣ ਦੀ ਹਦਾਇਤ ਹੈ। ਅਕਾਲ ਪੁਰਖ ਏਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਅੱਜ ਦਾ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਤੁਸੀਂ ਤੇ ਕਹਿ ਦੇ ਭਾਂਡੇ ਵਰਗੇ ਹੋ, ਬਾਹਰੋਂ ਬੜੇ ਲਿਸ਼ਕਵੇਂ ਪੁਸ਼ਕਵੇਂ ਹੋ, ਤੇ ਜੇ ਘਸਾਇਆ ਜਾਵੇ ਤੇ ਕਾਲਖ ਲੱਗ ਜਾਂਦੀ ਹੈ। ਉਸੇ ਤਰ੍ਹਾਂ ਜੇ ਤੁਹਾਨੂੰ ਵੇਖਿਆ ਜਾਵੇ ਤੁਹਾਡਾ ਅੰਦਰ ਵੀ ਕਾਲਾ ਹੈ, ਪਾਪ ਹਨ। ਇਹ ਅੰਦਰਲੀ ਜੋ ਜੂਠ ਹੈ, ਇਹਨੂੰ ਜਾ ਕੇ ਤੀਰਥਾਂ ਉੱਤੇ ਵੀ ਭਾਵੇਂ ਘਰ ਇਹਨੂੰ ਸੌ ਵਾਰ ਧੋ ਲਓ, ਇਹ ਮੈਲ ਜਾਣੀ ਨਹੀਂ ਹੈ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੈ ਖੜੇ ਦਿਸਨ। ਰਹਾਉ। ਮਹਾਰਾਜ ਹੁਕਮ ਕਰਦੇ ਹਨ ਕਿ ਉਹਨਾਂ ਨੂੰ ਆਪਣੇ ਸੱਜਣ ਮਿੱਤਰ ਬਣਾਵੋ ਜੋ ਇੱਥੋਂ ਚੱਲਦਿਆਂ ਵੀ ਤੁਹਾਡੇ ਨਾਲ ਜਾ ਸਕਣ ਤੇ ਜਿੱਥੇ ਵੀ ਕਿਤੇ ਲੇਖਾ ਮੰਗਿਆ ਜਾਵੇ ਕੀਤੇ ਕਰਮਾਂ ਦਾ, ਉੱਥੇ ਹਿਸਾਬ ਦਿਵਾਉਣ ਵਿੱਚ ਸਮਰੱਥ ਹੋ ਸਕਣ, ਖੜੋ ਸਕਣ ਤੁਹਾਡੇ ਨਾਲ। ਕੋਠੇ ਮੰਡਪ ਮਾੜੀਆ ਪਾਸੋਂ ਚਿਤ ਵਿਆਹ, ਟਠਿਆ ਕੰਮ ਨਾ ਆਵਨੀ ਵਿੱਚੋਂ ਸਖਣਿਆ। ਦੂਜੀ ਉਦਾਹਰਨ ਮਹਾਰਾਜ, ਜੋ ਆਪਣੇ ਮੰਦਰ ਮਹੱਲ ਹਨ, ਘਰ ਹੈ, ਜੇ ਇਹਦੇ ਵਿੱਚ ਕਿਸੇ ਦਾ ਵਸੇਬਾ ਨਾ ਹੋਵੇ ਤੇ ਇਹ ਭਾਵੇਂ ਜਿੰਨਾ ਮਰਜ਼ੀ ਬਾਹਰੋਂ ਵਧੀਆ ਬਣਾਇਆ ਹੋਵੇ, ਚਿੱਤਰਕਾਰੀ ਕੀਤੀ ਹੋਵੇ, ਸਜਾਇਆ ਹੋਵੇ, ਇਹ ਢਹਿ ਜਾਂਦਾ ਹੈ ਤੇ ਕਿਸੇ ਕੰਮ ਨਹੀਂ ਆਉਂਦਾ। ਉਸੇ ਤਰ੍ਹਾਂ ਜੇ ਤੁਹਾਡੇ ਸਰੀਰ ਘਰ ਵਿੱਚ ਪਰਮੇਸ਼ਰ ਦਾ ਵਾਸਾ ਨਹੀਂ ਹੈ ਤੇ ਫਿਰ ਇਹ ਵੀ ਸਖਣਾ ਹੀ ਹੈ, ਇਹਨੇ ਵੀ ਢਹਿ ਜਾਣਾ ਹੈ, ਇਹਨੇ ਕਿਸੇ ਕੰਮ ਨਹੀਂ ਆਉਣਾ। ਬੱਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘੁੱਟ ਘੁੱਟ ਜੀਆ ਖਾਵਣੇ ਬੱਗੇ ਨਾ ਕਹੀਅਨ। ਅਗਲੀ ਉਦਾਹਰਨ ਮਹਾਰਾਜ ਤੀਰਥਾਂ ਦੀ ਦੱਸਦੇ ਹਨ ਕਿ ਕੁਝ ਲੋਕ ਤੀਰਥਾਂ ਦੇ ਉੱਤੇ ਮੱਲ ਕੇ ਬੈਠੇ ਹਨ, ਬੰਗਲੇ ਵਰਗੇ ਹੀ ਹਨ। ਉਹ ਰਹਿੰਦੇ ਤੀਰਥਾਂ ਦੇ ਉੱਤੇ ਹੀ ਹੈ, ਪਰ ਉੱਥੇ ਲੋਕਾਂ ਨੂੰ ਸੱਦ ਸੱਦ ਕੇ ਉਹਨਾਂ ਨੂੰ ਹਰੇਕ ਪੱਖੋਂ ਇਸ ਤਰ੍ਹਾਂ ਖਾ ਜਾਂਦੇ ਹਨ ਜਿਸ ਤਰ੍ਹਾਂ ਬੰਗਲਾ ਡੱਡੀਆਂ ਨੂੰ ਖਾ ਜਾਂਦਾ ਹੈ। ਉਹਨਾਂ ਨੂੰ ਸਾਫ਼ ਸੁਥਰੇ ਨਹੀਂ ਆਖੋ। ਸਿਮਲ ਰੁੱਖ ਸਰੀਰ ਮੈਂ ਮੈਜਨ ਦੇਖ ਭੁਲਨ, ਸਿੰਮਲ ਰੁੱਖ ਸਰੀਰ ਮੈਂ, ਮੈਂ ਜਨ ਦੇਖ ਭੁਲੰਨ, ਸੇ ਫਲ ਕੰਮ ਨਾ ਆਵਨੀ, ਤੇ ਗੁਣ ਮੈਂ ਤਨ ਹੰਨ। ਅਗਲੀ ਉਦਾਹਰਨ ਮਹਾਰਾਜ ਆਪਾਂ ਨੂੰ ਸਮਝਾਉਂਦੇ ਹਨ ਕਿ ਤੁਸੀਂ ਸਿੰਮਲ ਦੇ ਰੁੱਖ ਵਰਗੇ ਹੋ। ਜਿਸ ਤਰ੍ਹਾਂ ਤੋਤੇ ਉੱਥੇ ਆਉਂਦੇ ਹਨ ਆਸ ਕਰਕੇ ਤੇ ਨਿਰਾਸੇ ਜਾਂਦੇ ਹਨ, ਉਹਨਾਂ ਦੇ ਫਲ ਕਿਸੇ ਕੰਮ ਨਹੀਂ ਆਉਂਦੇ ਹਨ। ਇਸੇ ਤਰ੍ਹਾਂ ਹੀ ਆਪਣੇ ਸਰੀਰਾਂ ਨੂੰ ਮਹਾਰਾਜ ਕਹਿ ਰਹੇ ਹਨ ਕਿ ਤੁਸੀਂ ਵੀ ਸਿੰਮਲ ਰੁੱਖ ਵਰਗੇ, ਤੁਹਾਡੇ ਵਿੱਚ ਕੋਈ ਗੁਣ ਨਹੀਂ ਹੈ। ਜੇ ਕੋਈ ਆਸ ਕਰਕੇ ਆਉਂਦਾ ਹੈ, ਤੁਹਾਡੇ ਵਿੱਚ ਕੋਈ ਗੁਣ ਨਹੀਂ, ਉਹਦਾ ਕੰਮ ਆ ਜਾਵੇ ਜਿਹੜਾ। ਅੰਧੁਲੇ ਭਾਰ ਉਠਾਇਆ ਡੂਗਰ ਵਾਟ ਬਹੁਤ, ਅੱਖੀ ਲੋੜੀ ਨਾ ਲਹਾ ਹਉ ਚੜ੍ਹ ਲੰਘਾਂ ਕਿਤ। ਮਹਾਰਾਜ ਆਪਾਂ ਨੂੰ ਹੁਕਮ ਕਰਦੇ ਹਨ ਕਿ ਤੁਸੀਂ ਅੰਨ੍ਹਿਆਂ ਨੇ ਵਿਕਾਰਾਂ ਦਾ ਭਾਰ ਸਿਰ ਉੱਤੇ ਲੱਦਿਆ ਹੋਇਆ ਹੈ। ਪਰਮੇਸ਼ਰ ਦਾ ਜੋ ਘਰ ਹੈ, ਉਸ ਦਾ ਜੋ ਦਰ ਹੈ, ਬੜੀ ਚੜ੍ਹਾਈ ਵਾਲਾ ਹੈ, ਉਬੜ ਖਾਬੜ ਹੈ, ਤੇ ਇਹ ਅੱਖਾਂ ਤੁਹਾਡੇ ਕੋਲੇ ਜਿਹੜੀਆਂ ਹਨ, ਇਹਨਾਂ ਨਾਲ ਤੇ ਕੁਝ ਦਿਸਦਾ ਹੀ ਨਹੀਂ ਹੈ ਤੁਹਾਨੂੰ ਉਹਦਾ ਰਾਹ। ਤੁਸੀਂ ਉਹਦਾ ਰਾਹ ਇਹਨਾਂ ਅੱਖਾਂ ਨਾਲ ਤੱਕਦੇ ਹੀ ਨਹੀਂ ਹੋ, ਤੁਹਾਨੂੰ ਖਾਹਿਸ਼ ਹੀ ਨਹੀਂ ਹੈ ਉਹਦੇ ਘਰ ਜਾਣ ਦੀ। ਤੇ ਫਿਰ ਇਹਨਾਂ ਵਿਕਾਰਾਂ ਦਾ ਭਾਰ ਚੁੱਕ ਕੇ ਇਹਨਾਂ ਤਿਲਕਣਾ ਚੜ੍ਹਾਈ ਵਾਲਾ ਜੋ ਉਸ ਦਾ ਰਸਤਾ ਹੈ, ਉਸ ਦੇ ਉੱਤੋਂ ਦੀ ਕਿਵੇਂ ਲੰਘ ਕੇ ਪਾਰ ਲੰਘ ਜਾਓਗੇ? ਚਾਕਰਿਆ ਚੰਗਿਆਈਆ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੱਧਾ ਛੁਟੈ ਜਿਤ। ਇਸ ਰਾਹ ਤੇ ਚੱਲਣ ਵਾਸਤੇ ਮੰਜ਼ਿਲ ਤੇ ਪਹੁੰਚਣ ਤੱਕ ਦੁਨੀਆ ਦੀਆਂ ਖੁਸ਼ਾਮਦਾਂ, ਦੁਨੀਆ ਦੀਆਂ ਵਗਾਰਾਂ ਤੇ ਵਿਖਾਵੇ ਬਣਾ ਬਣਾ ਕੇ ਧਾਰਮਿਕ ਦੁਨੀਆ ਦੇ ਸਾਹਮਣੇ ਆਉਣਾ, ਇਹ ਸਿਆਣਪਾਂ ਕਿਸੇ ਕੰਮ ਨਹੀਂ ਹਨ। ਸਿਰਫ ਤੇ ਸਿਰਫ ਧੰਨ ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਸੰਭਾਲ ਕੇ ਤੂੰ ਆਪਣੇ ਹਿਰਦੇ ਵਿੱਚ ਰੱਖ, ਭਾਵ ਗੁਰੂ ਦੇ ਸ਼ਬਦ ਨੂੰ ਮੰਨ, ਕਮਾ, ਪ੍ਰੈਕਟਿਸ ਕਰ, ਫਿਰ ਤੂੰ ਬੱਧਾ ਇਸ ਸੰਸਾਰ ਵਿੱਚ ਛੁੱਟ ਜਾਵੇਂਗਾ, ਮੁਕਤੀ ਹੋ ਜਾਵੇਗੀ, ਦੁੱਖ ਸੁੱਖ ਦੁੱਖਾਂ ਤੋਂ ਮੁਕਤੀ ਹੋ ਜਾਵੇਗੀ, ਚਿੰਤਾ ਤੋਂ ਮੁਕਤੀ ਹੋ ਜਾਵੇਗੀ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਆਓ ਗੁਰਮੰਤਰ ਦਾ ਜਪ ਕਰੀਏ, ਗੁਰੂ ਤਰੁੱਠ ਪੈਣ। ਵਾਹਿਗੁਰੂ। ਵਾਹਿਗੁਰੂ।